ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਹਨ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਮੋਗਾ ਹੀ। ਮੋਗੇ ਤੋਂ ਜਦੋਂ ਤਲਵੰਡੀ ਭਾਈ ਨੂੰ ਜਾਂਦੇ ਆ ਤਾਂ ਡਗਰੂ ਵਾਲਾ ਪੁਲ ਲੰਘਣ ਸਾਰ ਅੱਗੇ ਕਾਹਨ ਸਿੰਘ ਵਾਲਾ ਪਿੰਡ ਆ ਜਾਂਦਾ। ਇੱਕ ਸਾਈਡ ਜੋਗੇ ਵਾਲਾ ਪਿੰਡ ਹੈ ਤੇ ਜੇ ਤਲਵੰਡੀ ਭਾਈ ਵਾਲੇ ਪਾਸੋਂ ਆਉਣੇ ਆ ਤਾਂ ਟੋਲ ਪਲਾਜ਼ਾ ਲੰਘਣ ਸਾਰ ਅੱਗੇ ਕਾਹਨ ਸਿੰਘ ਵਾਲਾ ਪਿੰਡ ਆ ਜਾਂਦਾ। ਦੋਸਤੋ, ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਇੱਕ ਤੁਹਾਨੂੰ ਬਹੁਤ ਸੋਹਣੀ ਚੰਗੇ ਵਜਨ ਵਾਲੀ ਤੇ ਮਗਰ ਵੀ ਵੱਛੀ ਆ ਤੇ ਵਹਿੜ ਦਾ ਕੱਦ ਕਾਠ ਵੀ ਪੂਰਾ, ਥਣ ਵੀ ਪੂਰਾ ਹੀ ਚੰਗਾ, ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਥਣ, ਜਿਹੜੇ ਹਿਸਾਬ ਨਾਲ ਪਹਿਲਣ ਨਹੀਂ ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਹੱਥ ਦੀ ਚਵਾਈ ਵਾਲਾ ਥਣ ਆ, ਸੂਈ ਸਵਾਈ ਹੈ, ਮਗਰ ਬਹੁਤ ਚੰਗੀ ਵੱਛੀ ਆ, ਆਪਦੀ ਮਾਂ ਨਾਲੋਂ ਵੱਧ ਜਾਤ 'ਚ ਵੱਛੀ ਆ, ਮਗਰ ਪਿੰਕ ਨੋਜ ਵਾਲੀ। ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ, ਗੱਲਾਂ ਬਾਤਾਂ ਵੀਰ ਨਾਲ ਕਰ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
8196867792।
ਕਿੰਨਵਾਂ ਸੂਆ ਜਣੇ?
ਬਾਈ ਜੀ ਪਹਿਲਾ ਸੂਆ ਤੇ ਦੋਂਦੀ ਹੈ ਜੀ ਵੱਛੀ।
ਦੋ ਦੰਦ।
ਹਾਂਜੀ, ਪਿਓਰ ਦੋਂਦੀ ਆ, ਮੰਨ ਲਾ ਕਹਿਣ ਦੀ ਨਹੀਂ। ਤੇ ਮਗਰ ਮੰਨ ਲਾ ਵੀ ਜਿਵੇਂ ਆਪਾਂ ਨੂੰ ਮਾਲਕਾਂ ਨੇ ਦੱਸਿਆ, ਉਹ ਕਹਿੰਦੇ ਵੀ ਬਰੂਟ ਦਾ ਸੀਮਨ ਭਰਾਇਆ ਸੀ ਅਸੀਂ ਇਹਦੇ, ਵੀ ਬਰੂਟ ਦੀ ਵੱਛੀ ਦੱਸਿਆ ਜੀ ਉਹਨਾਂ ਨੇ।
ਠੀਕ ਹੈ, ਸਮਾਂ
ਸਮਾਂ ਬਾਈ ਕੱਲ ਸ਼ਾਮ ਦੀ ਸੂਈ ਵੀ ਆ, ਜਮਾਂ ਖਾਲੀ ਆ ਬਾਈ ਵੈੜ।
ਠੀਕ ਹੈ।
ਵੀ ਆਪਣਾ ਕੋਈ ਪ੍ਰੋਗਰਾਮ ਨਹੀਂ ਸੀਗਾ ਵੀਡੀਓ ਬਣਾਉਣ ਦਾ, ਵੀ 12-1 ਵਜੇ ਹੀ ਬਣਿਆ ਜੀ। ਮੈਂ ਮੰਨ ਲਾ ਸਵੇਰ ਜਮਾਂ ਖਾਲੀ ਕਰਤੀ ਸੀ ਵੈੜ ਬਾਈ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਜਿਹੜੇ ਹਿਸਾਬ ਨਾਲ ਵੱਛੀ ਦਾ ਚੋਣ ਚਵਾ, ਵੱਛੀ ਨੂੰ ਥਣ ਥੁਣ ਲੱਗਾ ਵੀ ਬਾਹਲਾ ਤਾਂ ਮੈਂ ਕਹਿੰਦਾ ਨਹੀਂ, 17-18 ਕਿਲੋ ਵੱਛੀ ਨੂੰ ਦੁੱਧ ਬਾਹਲਾ ਨਹੀਂ ਬਾਈ ਕੋਈ, ਕਿਉਂ ਲੇਵੇ ਲੂਵੇ ਪੱਕੇ ਦੀ ਆ, ਕੋਈ ਐ ਨਹੀਂ ਗੀ ਬਾਈ। ਬਾਕੀ ਇਹੋ ਜਿਹੀ ਵੱਛੀ ਨੂੰ ਤਾਂ ਭਲਾ 10 ਸੂਏ ਚੋਲਾ ਬਾਈ, ਇਹ ਕਿਹੜਾ ਲੇਵਾ ਤੋੜਨਾ ਬਾਈ।
ਨਹੀਂ ਇਹ ਤਾਂ ਗੱਲ ਹੈ, ਕੱਢੀਏ ਬਾਹਰ ਨੂੰ।
ਹਾਂਜੀ, ਬਾਕੀ ਬਾਈ ਆਪਾਂ ਦੰਦ ਵੀ ਵਿਖਾ ਦਿੰਨੇ ਆ ਵੀ ਇੱਕ ਤਾਂ ਕਹਿਣ ਦੇ ਹੁੰਦੇ ਆ।
ਠੀਕ ਹੈ। ਸਹੀ ਹੈ। ਦੋਸਤੋ, ਦੋ ਦੰਦ ਵੱਡੇ ਆ, ਦੂਜੇ ਨਿੱਕੇ ਨਿੱਕੇ ਦੁੱਧ ਦੰਦ ਆ। ਬਾਹਲਿਆਂ ਨੂੰ ਤਾਂ ਚਲੋ ਪਤਾ, ਤੇ ਬਹੁਤ ਸਾਰੇ ਭੈਣ ਭਰਾਵਾਂ ਨੂੰ ਦੰਦਾਂ ਦਾ ਪਤਾ ਹੀ ਨਹੀਂ, ਦੋਂਦੀ ਕੀ ਹੁੰਦੀ ਆ, ਚੌਗੀ ਕੀ ਹੁੰਦੀ ਆ, ਛਿੱਗੀ ਕੀ ਹੁੰਦੀ ਆ, ਖੀਰੀ ਕੀ ਹੁੰਦੀ ਆ। ਖੀਰੀ ਵੱਛੀ ਉਹ ਹੁੰਦੀ ਜਿਵੇਂ ਹੁਣ ਆ ਛੋਟਾ ਬੱਚਾ, ਇਹਦੇ ਜਿਹੜੇ ਦੰਦ ਆ ਇਹ ਦੁੱਧ ਦੰਦ ਹੋਣਗੇ, ਜਿੰਨਾ ਜਦੋਂ ਇਹਨੇ ਜਾ ਕੇ ਦੰਦ ਭੰਨਣੇ ਆ, ਦੁਬਾਰਾ ਦੰਦ ਆਉਣੇ ਆ, ਉਹਨਾਂ ਉਹ ਦੰਦ ਗਿਣੇ ਜਾਂਦੇ ਆ। ਇੱਕ ਦੰਦ ਤਾਂ ਚਲੋ ਗਿਣਤੀ 'ਚ ਨਹੀਂ ਆਉਂਦਾ, ਦੋ ਦੰਦ ਹੋ ਗਏ ਉੱਥੇ ਦੋਂਦੀ ਕਹਿੰਦੇ ਆ। ਜਦੋਂ ਚਾਰ ਦੰਦ ਭੰਨ ਕੇ ਚਾਰ ਨਵੇਂ ਵੱਡੇ ਦੰਦ ਆ ਗਏ ਤੇ ਸਾਈਡਾਂ ਵਾਲੇ ਨਿੱਕੇ ਨਿੱਕੇ ਹੁੰਦੇ ਆ ਤੇ ਉਹਨੂੰ ਚੌਗੀ ਕਹਿੰਦੇ ਆ। ਫਿਰ ਹੋਰ ਦੋ, ਫਿਰ ਛਿੱਗੀ, ਫਿਰ ਜਵਾਨ ਹੋ ਜਾਂਦੀ ਹੈ। ਜਵਾਨ ਉਦੋਂ ਕਹਿੰਦੇ ਜਦੋਂ ਦੁੱਧ ਦੰਦ ਸਾਰੇ ਭੰਨ ਜਾਂਦੀ ਆ, ਦੁਬਾਰਾ ਦੰਦ ਆ ਜਾਂਦੇ ਆ, ਉੱਥੇ ਜਵਾਨ ਹੋ ਜਾਂਦੀ ਆ। ਇਹ ਦੋ ਦੰਦ ਆ, ਦੂਜੇ ਦੰਦ ਨਿੱਕੇ ਨਿੱਕੇ ਦੁੱਧ ਦੰਦ ਵਾਲੇ ਆ, ਪਹਿਲੇ ਦੰਦ ਆ ਤੇ ਦੋ ਦੰਦ ਆਏ ਵੇ ਆ ਇਹਦੇ। ਦੋਂਦਾ ਬੱਚਾ, ਪਹਿਲਾ ਸੂਆ, 17-18 ਕਿਲੋ ਦੁੱਧ ਪਿਆ ਜੂ, ਰਾਜੀ ਰੂਜੀ ਵੱਛੀ ਪੂਰੀ ਆ ਤੇ ਮਗਰ ਬਰੂਟ ਦੇ ਸੀਮਨ ਦੀ ਵੱਛੀ ਆ। ਆ ਵਹਿੜ ਆਪ ਵੀ ਚੰਗੀ ਆ, ਕੁਆਲਿਟੀ ਵਾਲੀ ਆ ਤੇ ਮਗਰ ਬੱਚਾ ਤਾਂ ਚਲੋ ਮਾਂ ਨਾਲੋਂ ਵੀ ਜ਼ਿਆਦਾ ਕੁਆਲਿਟੀ 'ਚ ਆ। HF ਨਸਲ ਦੀ ਫੁੱਲ ਜਾਤ ਵਾਲੀ ਵੱਛੀ ਆ, ਮਗਰ ਬਰੂਟ ਦੇ ਸੀਮਨ ਦੀ। ਤੇ ਜੇ ਵਧੀਆ ਸੇਵਾ ਕਰ ਲਓਗੇ ਖੀਰੀਆਂ ਵੱਛੀਆਂ 22-23 ਮਹੀਨਿਆਂ ਦੀਆਂ ਸੂ ਪੈਂਦੀਆਂ ਤੇ ਕਈਆਂ ਦੀਆਂ ਤਾਂ ਚਲੋ 3-3 ਸਾਲ ਵੀ ਨਹੀਂ ਸੂੰਦੀਆਂ, ਸੇਵਾ ਤੇ ਡਿਪੈਂਡ ਆ, ਤੁਹਾਨੂੰ ਵੀ ਪਤਾ।
ਬਾਕੀ ਬਾਈ ਸੀਲ ਸਲਾਗਾ।
ਜਿਹੜੇ ਹਿਸਾਬ ਨਾਲ ਪਹਿਲਣ, ਉਸ ਹਿਸਾਬ ਨਾਲ ਲੱਤਾਂ ਛੜਾਂ ਵਾਲਾ ਕੰਮ ਨਹੀਂ, ਢਾਂਡੀਆਂ ਵਾਲਾ ਕੰਮ ਨਹੀਂ, ਸੀਲ ਸਾਊ ਆ।
ਚੋਣ ਚਵਾ ਵੀ ਚੰਗਾ ਬਾਈ ਲੈ।
ਚੋਣ ਚਵਾ ਦੀ ਬਾਈ ਦੱਸਦਾ ਪੂਰੀ ਚੰਗੀ ਆ।
ਬੱਚਾ ਲਾਇਆ।
ਹਾਂ, ਆਹ ਵੇਖੋ ਜੀ, ਚੁਆਈ ਦੀ ਪੂਰੀ ਚੰਗੀ ਆ। ਪਹਿਲਾਂ ਮੂਹਰਲੇ ਥਣਾਂ ਚੋਂ ਧਾਰਾਂ ਮਾਰੀਆਂ ਬਾਈ ਨੇ, ਫਿਰ ਮਗਰਲਿਆਂ ਚੋਂ ਮਾਰੀਆਂ। ਚਾਰਾਂ ਥਣਾਂ ਚੋਂ ਕਿਸੇ ਚੋਂ ਵੀ ਭੂਰ ਛਿੱਟਾ ਹੈ ਨਹੀਂ। ਪਹਿਲਾ ਸੂਆ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਨਾਲੇ ਤਾਂ ਵਧੀਆ 7-8 ਸੂਏ ਦੁੱਧ ਪਿਆਊਗੀ।
ਕੱਲ੍ਹ ਹੀ ਸੂਈ ਆ, ਮੈਂ ਕਈ ਵਾਰੀ ਅਗਲਾ ਕਹਿ ਦਿੰਦਾ। ਬਾਕੀ ਜਮਾਂ ਖਾਲੀ ਆ ਬਾਈ ਬੌਲੇ ਚੋਂ।
ਠੀਕ ਹੈ।
ਵੀ ਬੌਲਾ ਹੋਊਗਾ, ਜਿਹੜੀ ਗੱਲ ਆ, ਐਵੇਂ ਮੈਂ ਕਹਾਂ ਆਪਾਂ ਮਿਣਿਆ ਨਹੀਂਗਾ ਕੋਈ। ਵੱਛੀ ਨੂੰ ਚੁੰਘਾ ਕੇ ਫੁੱਲ ਮੈਂ 2.5-3 ਕਿਲੋ ਚੋਇਆ ਹੋਊਗਾ ਵੱਛੀ ਨੂੰ ਰਜਾ ਕੇ।
ਠੀਕ ਹੈ।
ਇਹਨੇ ਪਤਾ ਨਹੀਂ 2 ਕਿਲੋ ਚੁੰਘਿਆ, 1.5 ਕਿਲੋ ਚੁੰਘਿਆ, ਕਿਲੋ ਚੁੰਘਿਆ। ਜਦੋਂ ਪਿੱਛੇ ਹਟ ਗਈ, ਉਸ ਤੋਂ ਬਾਅਦ ਮੈਂ ਜਿਹੜਾ ਸੀਗਾ ਚੋ ਲਿਆ ਬਾਈ।
ਠੀਕ ਹੈ, ਜਿੰਨਾ ਚਿਰ ਪੀ ਗਈ, ਪੀ ਗਈ, ਜਦੋਂ ਆਪੇ ਹਟ ਗਈ, ਉਦੋਂ ਬਾਅਦ ਚੋ ਲਈ।
ਹਾਂਜੀ, ਬਾਕੀ ਪਹਿਲਣ ਵੱਛੀ ਦਾ ਬਾਈ ਜਿੰਨੀ ਖਾਲੀ ਕਰਾਂਗੇ, ਪਹਿਲਣ ਕੀ ਕੋਈ ਵੀ ਗਾਂ ਬਾਈ ਯਾਰ, ਜਿਹੜੀ ਤਾਜੀ ਸੂਈ ਆ ਗਾਂ, ਉਹਦਾ ਬੌਲਾ ਰੋਕਾਂਗੇ, ਉਹਨੇ ਸੜਨਾ। ਜਿੰਨੀ ਚਵਾਈ ਕਰਾਂਗੇ, ਉਨੀ ਬਣਨਾ ਵੱਛੀ।
ਹਾਂ, ਦੁੱਧ ਚੋਵਾਂਗੇ ਫੇਰ ਹੀ ਹੋਰ ਦੁੱਧ ਬਣਨਾ।
ਹਾਂਜੀ, ਹੋਰ ਦੁੱਧ ਬਣਨਾ।
ਜੇ ਪਹਿਲਾਂ ਵਾਲੇ ਦੁੱਧ ਵਿੱਚ ਛੱਡੀ ਫਿਰਾਂਗੇ, ਫੇਰ ਹੋਰ ਦੁੱਧ ਕਾਹਦਾ ਬਣਨਾ?
ਬਣਨਾ ਜੀ। ਬਾਕੀ ਅੱਜ ਸ਼ਾਮ ਨੂੰ ਤੀਜਾ ਡੰਗ ਬਣਨਾ ਬਾਈ ਅਜੇ।
ਠੀਕ ਹੈ।
ਕੱਲ੍ਹ ਸ਼ਾਮ ਦੀ ਸੂਈ ਵੀ ਆ।
ਕੱਲ੍ਹ ਸ਼ਾਮ ਦੀ ਚਵਾਈ ਹੋਈ, ਅੱਜ ਸਵੇਰ ਦੂਜੀ ਹੋਈ, ਹੁਣ ਸ਼ਾਮ ਨੂੰ ਤੀਜੀ ਹੋਊਗੀ।
ਕੱਲ੍ਹ ਰਾਤ ਤਾਂ ਸਮਝ ਲਓ ਬਾਈ ਵੀ ਦੋ ਚਵਾਈਆਂ ਹੀ ਹੋ ਗਈਆਂ ਉਹਨੇ। ਮੰਨ ਲਾ ਆਪਾਂ ਤਾਂ ਲਿਆਂਦੀ ਆ, ਬੰਦਾ ਬਰੀਡ ਦੇ ਕੰਮ ਕਰਦਾ ਜਿਹਤੋਂ ਵੱਛੀ ਲਈ ਆਪਾਂ।
ਠੀਕ ਹੈ।
ਉਹ ਕਹਿੰਦਾ ਕੱਲ੍ਹ ਜਦੋਂ ਸ਼ਾਮ ਨੂੰ ਸੂਈ ਆ, ਉਦੋਂ ਬਾਅਦ ਚ ਬੱਚੇ ਨੂੰ ਚੁੰਘਾਤਾ ਮੈਂ।
ਠੀਕ ਹੈ।
ਉਦੋਂ ਬਾਅਦ ਦੇ ਵਿੱਚ ਆਂਦਾ ਰਾਤ ਨੂੰ ਜਦੋਂ ਜੇਰ ਪੈ ਗਈ, 12-1 ਵਜੇ ਆਂਦਾ ਫੇਰ ਚੋਤੀ ਮੈਂ।
ਠੀਕ ਹੈ।
ਸੁਬਾਹ ਮੰਨ ਲਾ ਮੈਂ ਆਪ ਦਲੀਲ ਨਾਲ ਖਾਲੀ ਕੀਤੀ ਬਾਈ।
ਕਿੰਨੇ ਦੀ ਚਣੇ ਜਾਇਜ਼ ਆ ਮੁੱਲ?
ਬਾਈ ਯਾਰ ਵੀ ਵੱਛੀ ਦਾ ਮੁੱਲ 70-75 ਕਰ ਲਈਏ, ਵੱਛੀ ਵਿਕ ਜਾਣੀ ਆ। ਹਨਾ ਜੀ, ਪਰ ਚਲੋ ਆਪਾਂ ਨੂੰ ਜਾਇਜ਼ ਮਿਲੀ ਆ, ਕਿਸੇ ਭੈਣ ਭਰਾ ਦੇ ਘਰੇ ਦੁੱਧ ਜਾ ਵੜੂਗਾ, ਕੋਈ ਯਾਦ ਹੀ ਕਰ ਲੂਗਾ ਹੋਰ। 63,000 ਰੁਪਏ ਚ ਬਾਈ ਮਾਣ ਤਾਣ ਕਰਾਂਗੇ।
63 ਚੋਂ?
ਹਾਂ, ਪਰ ਅੱਜ ਵੀ ਵੱਛੀ ਦਾ ਕਿਸੇ ਨੇ 63 ਮੁੱਲ ਕਰਨਾ ਨਹੀਂ ਬਾਈ। ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਆ, ਬਰੀਡ ਆ ਵੱਛੀ ਦੀ, ਆ ਵੇਖ ਲਾ ਬਾਈ, ਵੱਛੀ ਆ ਖੁਰਲੀ ਦੇ ਬਰਾਬਰ ਹੋਣੀ ਆਉਂਦੀ ਹੈ।
ਹਾਂ, ਬੱਚਾ ਮਗਰ ਕੁਆਲਿਟੀ ਵਾਲਾ।
ਖੁਰਲੀ ਦੇ ਬਰਾਬਰ ਹੋਣੀ ਆਉਂਦੀ ਹੈ। ਵੀ ਐਵੇਂ ਆਪਾਂ ਕਹਿ ਦਈਏ ਬਾਈ ਇਹ ਸੈਕਸਡ ਸੀਮਨ ਦੀ ਆ, ਉਹ ਗੱਲ ਗਲਤ ਆ। ਜਿੰਨਾ ਕੁ ਆਪਾਂ ਨੂੰ ਮਾਲਕਾਂ ਨੇ ਦੱਸਿਆ, ਓਨਾ ਕੁ ਆਪਾਂ ਦੱਸਤਾ।
ਸਹੀ।
ਕਹਿੰਦੇ ਸੀ ਬਰੂਡ ਦਾ ਸੀਮਨ ਭਰਾਇਆ ਸੀਗਾ, ਵੀ ਬਰੂਡ ਦੀ ਵੱਛੀ ਹੈ।
ਦੋਸਤੋ, ਜਾਇਜ਼ ਜਿਹਾ ਮੁੱਲ ਆ 63,000। 63 ਚੋਂ ਬਾਈ ਕਹਿੰਦਾ ਮਾਣ ਤਾਣ ਥੋੜ੍ਹਾ ਘਣਾ ਛੋੜ ਛੱਪਾ ਕਰ ਦੂੰ। ਪਹਿਲਾ ਸੂਆ, ਤਾਜੀ ਸੂਈ ਸਵਾਈ, ਤੇ ਚਲੋ ਮਗਰ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਕਿ ਮਗਰ ਬੱਚਾ ਵੀ ਕੰਮ ਦਾ। ਜੇ ਵੱਛਾ ਹੁੰਦਾ ਤੁਹਾਨੂੰ ਪਤਾ ਹੀ ਆ, ਜਿਹੜਾ ਮਹੀਨਾ ਡੇਢ ਮਹੀਨਾ ਦੁੱਧ ਪਿਆਉਣੇ ਆ, ਉਹ ਐਵੇਂ ਜਾਂਦਾ ਕਿਉਂਕਿ ਛੱਡਣਾ ਪੈਂਦਾ। ਤੇ ਚਲੋ ਜਦੋਂ ਇਹ ਰੱਬ ਦੇ ਰੰਗ ਆ, ਵੱਛਾ ਵੀ ਹੁੰਦੀ ਆ, ਵੱਛੀ ਵੀ ਹੁੰਦੀ ਆ, ਜੋ ਕੁਛ ਆ ਗਿਆ ਹਨਾ, ਦੁੱਧ ਤਾਂ ਚਲੋ ਪਿਆਉਣਾ ਪੈਂਦਾ, ਪਰ ਇਹ ਵੱਛੀ ਆ, ਦੁੱਧ ਛੱਡੋਗੇ ਉਹ ਰਾਸ ਆ ਜਾਊਗਾ। ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, 22-24 ਮਹੀਨਿਆਂ ਦੀ ਵੱਛੀ ਸੂ ਪੈਂਦੀ ਆ ਖੀਰੀ।
ਤੇ ਇੱਕ ਨਗ ਸੇਲ ਆ, ਬਹੁਤ ਚੰਗੀ ਵਹਿੜ ਆ, ਵੱਡੇ ਕੱਦ ਕਾਠ ਵਾਲੀ, ਜਿਹਦੇ ਵੀ ਪਸੰਦ ਆਉਂਦੀ ਆ। ਹਜੇ ਤਾਂ ਦੋ ਦੰਦ ਦਾ ਬੱਚਾ, ਹਜੇ ਤਾਂ ਇਹਨੇ ਕੱਦ ਕੁੱਦ ਹੋਰ ਵੀ ਕਰ ਜਾਣਾ, ਨਵਾਂ ਹਣ ਵੱਛੀ ਹਜੇ ਤਾਂ। ਸਹੀ ਮਾਇਨੇ ਤਾਂ ਦੂਜੇ ਸੂਏ ਨੂੰ ਵਹਿੜ ਤਿਆਰ ਹੋਣਾ ਜਾ ਕੇ, ਕਿਉਂਕਿ ਹਜੇ ਤਾਂ ਦੋਂਦੀ ਹੈਗੀ ਆ, ਚੌਗੀ ਛਿੱਗੀ ਸੂ ਪੈਣਾ ਇਹਨੇ। ਜਮਾਂ ਜਾਇਜ਼ ਭਾ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।